ਗੁਰੂ ਅਰਜਨ ਦੇਵ ਜੀ ਦੇ ਬਚਨ ਨੇ, ਪਖੰਡ ਜੋ ਦੀਸੈ, ਇਹ ਜਿੰਨੇ ਧਰਮ ਦੇ ਨਾਮ ਦੇ ਉੱਤੇ ਤੁਸੀਂ ਪਖੰਡ ਕਰੋਗੇ, ਤਿਨ ਜਮ ਜਾਗਾਤੀ ਲੂਟੇ। ਜਾਗਾਤੀ ਦਾ ਭਾਵ ਹੁੰਦਾ ਟੈਕਸ, ਕਹਿੰਦੇ ਜਮਾਂ ਨੇ ਤੁਹਾਡੇ ਕੋਲੋਂ ਖੋਹਣਾ। ਉਤਰਾ ਸਿੱਖ ਨੂੰ ਤੇ ਜਮ ਨੇ ਲਾਗੇ ਨਹੀਂ ਫੜਕ ਸਕਦਾ। ਕਹਿੰਦੇ ਜੇ ਇਹੋ ਜਿਹੇ ਪਖੰਡ ਕਰੋਗੇ, ਜਮ ਤੁਹਾਡੇ ਕੋਲੋਂ ਖੋਹਵੇਗਾ ਸਭ ਕੁਝ, ਤੁਹਾਡਾ ਜਪ ਤਪ ਸਭ ਕੁਝ ਖੋਹਵੇਗਾ। ਕਰਮ ਧਰਮ ਪਖੰਡ ਜੋ ਦੀਸੇ, ਤਿਨ ਜਮ ਜਾਗਾਤੀ ਲੂਟੇ। ਤੇ ਕੀ ਕਰੀਏ ਜੀ? ਨਿਰਬਾਣ ਕੀਰਤਨ ਗਾਵੋ ਕਰਤੇ ਕਾ, ਨਿਮਖ ਸਿਮਰਤ ਜਿਤ ਛੂਟੇ। ਨਿਰਬਾਣ ਦਾ ਭਾਵ ਹੈ ਵਾਸ਼ਨਾ ਤੋਂ ਰਹਿਤ ਹੋ ਕੇ ਮਾਲਕ ਦਾ ਨਾਮ ਜਪੋ। ਵਾਸ਼ਨਾ ਲੈ ਕੇ ਨਾ ਆਈਏ ਇੱਥੇ ਵੀ ਮੈਨੂੰ ਆਹ ਮਿਲੇਗਾ ਤੇ ਮੈਂ ਇੰਨੇ ਦਿਨ ਗੁਰਦੁਆਰੇ ਆਉਣਾ ਜੀ। ਵਾਸ਼ਨਾ ਨਾ ਰੱਖ ਕੇ ਆਈਏ, ਉਤਰਾ ਆਈਏ ਗੁਰੂ ਦੇ ਨਾਲ ਪ੍ਰੇਮ ਕਰਕੇ। ਨਿਰਬਾਣ ਕੀਰਤਨ, ਕੀਰਤਨ ਦਾ ਭਾਵ ਉਹਦੀ ਸਿਫਤ ਸਲਾਤਾ ਗਾਈਏ। ਨਿਰਬਾਣ ਕੀਰਤਨ ਗਾਵੋ ਕਰਤੇ ਕਾ, ਜਿਹਨੇ ਸਾਨੂੰ ਸਭ ਨੂੰ ਪੈਦਾ ਕੀਤਾ ਹੈ। ਨਿਮਖ ਸਿਮਰਤ ਜਿਤ ਛੂਟੇ, ਕਹਿੰਦੇ ਜੇ ਤੇ ਫਿਰ ਭਾਵੇਂ ਤੁਸੀਂ ਨਿਮਖ ਜਿੰਨਾ ਵੀ ਨਾਮ ਜਪ ਲੋਗੇ ਨਾ, ਤੁਹਾਡਾ ਛੁਟਕਾਰਾ ਹੋ ਗਿਆ, ਜੇ ਗੁਰਬਾਣੀ ਅਨੁਸਾਰ ਚੱਲਦੇ ਪਏ ਆ। ਜੇ ਨਹੀਂ ਚੱਲਦੇ ਪਏ ਤਾਂ ਮਗਰੋਂ ਕੁਝ ਨਹੀਂ। ਹੁਣ ਵੇਖੋ ਕਈ ਕੀ ਕਰਦੇ ਨੇ ਉੱਥੇ ਉਸ ਜੀਵ ਦੇ ਨਿਮਿਤ ਨਾ ਕਹਿੰਦੇ ਨਹੀਂ ਜੀ ਚਲੋ ਇਹ ਸੰਸਕਾਰ ਹੋਣ ਡਿਆ ਯਾਰ, ਉੱਥੇ ਪ੍ਰਸ਼ਾਦਾ ਰੱਖ ਕੇ ਆਉਣਾ ਅੱਜ, ਪ੍ਰਸ਼ਾਦਾ ਰੱਖ ਕੇ ਆਉਣਾ ਹੈ। ਹੁਣ ਗੁਰੂ ਗ੍ਰੰਥ ਸਾਹਿਬ ਜੀ ਪਤਾ ਕੀ ਕਹਿੰਦੇ ਨੇ? ਕਹਿੰਦੇ ਭਲਿਓ ਤੁਹਾਡੀ ਬੁੱਧ ਕਿੱਥੇ ਚਲੇ ਗਈ ਏ? ਮਗਰੋਂ ਜਾ ਕੇ ਵੇਖਿਓ ਉਹਨੂੰ ਕੌਣ ਖਾਂਦਾ ਪਿਆ। ਕਊਆ ਕੂਕਰ ਖਾਹੀ, ਕਹਿੰਦੇ ਜਾਂ ਕਾਵਾਂ ਨੇ ਖਾ ਜਾਣਾ ਜਾਂ ਕੁੱਤਿਆਂ ਨੇ ਖਾ ਜਾਣਾ, ਉਹਨੂੰ ਥੋੜਾ ਮਿਲਣਾ ਹੈ। ਇਹ ਜਿੰਦਿਆਂ ਦੇ ਰਿਸ਼ਤੇ ਨੇ ਸਾਡੇ, ਜਿੰਦਿਆਂ ਆਪਣੇ ਮਾਤਾ ਪਿਤਾ ਨੂੰ ਪੁੱਛੀਏ। ਇਹ ਸੰਸਕਾਰ ਜੇ ਅਸੀਂ ਆਪਣੇ ਮਾਤਾ ਪਿਤਾ ਨੂੰ ਪੁੱਛਾਂਗੇ, ਬਜ਼ੁਰਗ ਹੋਏ ਸਾਡੇ ਬੱਚੇ ਸਾਨੂੰ ਵੀ ਵੇਖਣਗੇ ਵੀ ਨਹੀਂ ਸਾਡੇ ਮਾਤਾ ਪਿਤਾ ਨੇ ਬੜੀ ਸਾਡੇ ਦਾਦਾ ਦਾਦੀ ਦੀ ਸੇਵਾ ਕੀਤੀ। ਜੇ ਅਸੀਂ ਪੁੱਛਾਂਗੇ ਤੇ ਖਿਮਾ ਕਰਿਓ, ਆਪਣੇ ਆਪ ਹੀ ਸੰਸਕਾਰ ਜਾਵਣਗੇ ਸਾਡੇ ਬੱਚਿਆਂ ਦੇ ਅੰਦਰ ਵੀ, ਉਹ ਵੀ ਪੁੱਛਣਗੇ। ਜੇ ਅਸੀਂ ਨਹੀਂ ਨਾ ਪੁੱਛਦੇ ਪਏ ਤੇ ਖਿਮਾ ਕਰੋ, ਸਾਨੂੰ ਵੀ ਕਿਸੇ ਨੇ ਨਹੀਂ ਪੁੱਛਣਾ। ਬਾਣੀ ਦੇ ਬਚਨ ਹੁੰਦੇ ਨੇ, ਇਹੀ ਹਵਾਲ ਹੋਏਗੇ ਤੇਰੇ, ਤੇਰਾ ਵੀ ਇਹੀ ਹਾਲ ਹੋਵੇਗਾ ਜਿਸ ਤਰ੍ਹਾਂ ਤੇਰੇ ਮਾਤਾ ਪਿਤਾ ਗਏ, ਇਤਨਾ ਤੇਰਾ ਹਾਲ ਹੋਵੇਗਾ। ਤੇ ਦਾਤਾ ਨੇ ਤੇ ਇੱਥੋਂ ਤੱਕ ਬਾਣੀ ਵਿੱਚ ਕਹਿਤਾ, ਕਹਿੰਦਾ ਭਲਿਆ ਸੁਚੇਤ ਹੋ। ਆ ਗੁਰੂ ਨਾਨਕ ਪਿਤਾ ਜੀ ਦਾ ਪਾਵਨ ਸ਼ਬਦ ਸੀ, ਦੀਵਾ ਮੇਰਾ ਏਕ ਨਾਮ ਦੁੱਖ ਵਿੱਚ ਪਾਇਆ ਤੇਰਾ। ਸਾਡੇ ਲਈ ਕੋਈ ਦੀਵੇ ਨਹੀਂ ਜੀ ਅਸੀਂ ਜਗਾਉਣੇ। ਮੈਂ ਤੇ ਅੱਜ ਹੀ ਅਜੇ ਵਜੋਂ ਮੈਂ ਦੇਖਦਾ ਪਿਆ ਨਾ, ਮੈਂ ਅੱਜ ਹੀ ਆਪਣੇ ਭਰਾ ਨਾਲ ਵੱਡਿਆਂ ਨਾਲ ਗੱਲ ਕਰਦਾ ਪਿਆ ਸੀ। ਮੈਂ ਇੱਕ ਵਸੀਅਤ ਲਿਖਣ ਲੱਗਾ ਵੀ ਜੀਂਦਿਆਂ ਜੀ ਮੈਂ ਅਵਰੀਣਿਆਂ ਵਰੂਣਿਆਂ ਦੀਆਂ ਵੀ ਵਿਰੋਧ ਕਰਦਾ ਰਿਹਾ, ਮੈਂ ਸਪਸ਼ਟ ਲਿਖ ਕੇ ਜਾਣਾ ਆ। ਮੈਂ ਭਾਵੇਂ ਅੱਜ ਰਾਤ ਨੂੰ ਹੀ ਮੈਂ ਲਿਖਾਂ ਵੀ ਮੇਰੇ ਮਗਰੋਂ ਨਾ ਕੋਈ ਇਹੋ ਜਿਹਾ ਪਖੰਡ ਕੀਤਾ ਜਾਵੇ, ਨਾ ਅਸੀਂ ਬਜ਼ੁਰਗਾਂ ਦਾ ਕੀਤਾ ਤੇ ਨਾ ਮੇਰੇ ਮਗਰੋਂ ਕੋਈ ਇਹੋ ਜਿਹਾ ਪਖੰਡ ਕੀਤਾ ਜਾਵੇ, ਨਾ ਇਹੋ ਜਿਹਾ ਕੋਈ ਵਹਿਮ ਭਰਮ ਕਾਂਡ ਆ ਕੁਝ ਨਾ ਕੀਤਾ ਜਾਵੇ, ਜੋ ਸ਼ਮਸ਼ਾਨ ਘਾਟ ਤੱਕ ਖੜ ਕੇ ਜਾਂ ਜੋ ਸਭ ਕੁਝ ਉਹ ਕੁਝ ਨਾ ਕੀਤਾ ਜਾਵੇ।
ਸੋ ਪਾਵਨ ਬਾਣੀ ਨੂੰ ਪੜ੍ਹਾਂਗੇ, ਵਿਚਾਰਾਂਗੇ ਤੇ ਸਾਨੂੰ ਬੜੇ ਸਾਡੇ ਕਪਾਟ ਖੁੱਲਣਗੇ ਜੀ। ਆਪਾਂ ਤਦੇ ਬਚਨ ਪੜ੍ਹਦੇ ਹਾਂ ਨਾ ਜੀ, ਖੋਲ ਕਪਟ, ਖੋਲ ਕਪਟ ਗੁਰ ਮੇਲੀਆਂ, ਨਾਨਕ ਹਰ ਸੰਗ ਮੇਲ। ਆ ਕਪਾਟ ਜਦੋਂ ਖੁੱਲਣਗੇ ਨਾ, ਉਦੋਂ ਮੇਲ ਹੋਣਾ ਜੀ ਸਾਡਾ ਗੁਰੂ ਦੇ ਨਾਲ। ਬਾਣੀ ਤੇ ਕਪਾਟ ਖੋਲ੍ਹਦੀ ਏ, ਨਾ ਸਾਡੇ ਵਰਗੇ ਖੋਲ੍ਹਣਾ ਚਾਹੁੰਦੇ ਆ, ਨਾ ਕਈ ਸੰਗਤਾਂ ਨੇ ਆਪਣਾ ਵੀ ਕਪਾਟ ਖੋਲ੍ਹਣੀਆਂ ਚਾਹੁੰਦੀਆਂ। ਕਪਾਟ ਖੋਲ੍ਹਾਂਗੇ ਤੇ ਮਿਲਾਪ ਹੋਏਗਾ ਮਾਲਕ ਦੇ ਨਾਲ। ਐਵੇਂ ਥੋੜ੍ਹਾ ਬਾਣੀ ਵਿੱਚ ਕਿਹਾ ਗਿਆ ਜੀ, ਖੰਨਿਓ ਤਿੱਖੀ। ਆ ਮਾਲਕ ਦੇ ਮਾਰਗ ਦੇ ਉੱਤੇ ਚੱਲਣਾ ਨਾ, ਖੰਡੇ ਦੀ ਧਾਰ ਤੋਂ ਤਿੱਖਾ ਹੈ ਚੱਲਣਾ, ਖੰਨਿਓ ਤਿੱਖੀ ਵਾਲੋਂ ਨਿੱਕੀ, ਏਤ ਮਾਰਗ ਜਾਣਾ।